ਲਓ ਜੀ ਵੀਰ ਜੀ, ਆਹ ਮੱਕੀ ਲਾਈ ਹੋਈ ਹੈ ਛੇ ਮਈ ਦੀ, ਅੱਜ ਸਤਾਈ ਜੂਨ ਹੋ ਗਈ ਤੇ ਪੂਰਾ ਵਧੀਆ ਇਹਦਾ ਪੀਲੀ ਨਹੀਂ ਪਈ ਇੱਕ ਤਾਂ ਬਿਲਕੁਲ, ਯੂਰੀਆ ਬਹੁਤ ਘੱਟ। ਇੱਥੇ ਟਰਾਲੀ ਕਰੂੜੀ ਦੀ ਪਈ ਸੀ, ਵਿੱਚ ਮੁਰਗੀਆਂ ਦੇ ਰੇਹ ਮਿਕਸ ਸੀਗਾ, ਇੱਥੋਂ ਚੱਕ ਕੇ ਉਹ ਪਾਈ ਸੀ ਤੇ ਪੂਰੀ ਜ਼ਬਰਦਸਤ ਕੱਦ ਬਹੁਤ ਹੈ। ਤੇ ਸੁੰਡੀ ਸੰਡੀ ਵੀ ਮਾੜੀ ਮੋਟੀ ਸੀਗੀ ਪਹਿਲਾਂ ਛੋਟੀ ਨੂੰ, ਬਾਅਦ ਚ ਤਾਂ ਨਹੀਂ ਹੈਗੀ। ਪੂਰੀ ਹਰੀ ਭਰੀ। ਅੱਜ ਮੀਂਹ ਪੈ ਗਿਆ, ਮੀਂਹ ਨਾਲ ਇਹਦਾ ਹੋਰ ਵੀ ਜ਼ਿਆਦਾ ਨਿਖਾਰ ਆ ਗਿਆ। ਆਹ ਦੇਖ ਸਕਦੇ ਹੋ ਇਹਦਾ ਕੱਦ ਕਾਠ। ਆਹ ਥੋੜ੍ਹੀ ਜਿਹੀ ਮਾੜੀ ਹੈ, ਇਹਦਾ ਵੀ ਕਾਰਨ ਤੁਹਾਨੂੰ ਦੱਸ ਦਿਆਂ ਕਿਉਂ। ਇੱਧਰ ਇੱਥੇ ਨਾ ਅਸੀਂ ਸਰ੍ਹੋਂ ਕੱਢੀ ਸੀ, ਸਰ੍ਹੋਂ ਕੱਢ ਕੇ ਉਹ ਪਲੋਂ ਜਿਹੀ ਰਹਿ ਗਈ, ਅਸੀਂ ਐਂ ਰੌਣੀ ਕਰਤੀ ਸੀ। ਇਸ ਕਾਰਨ ਇਹ ਜਿਹੜਾ ਜਿਹੜਾ ਗਿੱਲਾ ਥਾਂ ਸੀ ਉੱਥੇ ਮਾੜੀ ਹੈ, ਜਿਹੜੀ ਸੁੱਕਾ ਸੀ ਜਮਾਂ ਪੂਰੀ ਸਿਰੇ ਦੀ ਮੱਕੀ ਹੈ। ਆਹ ਦੇਖ ਸਕਦੇ ਹੋ, ਨਾਲ ਨਾਲ ਇਹ ਫਿਰ ਸਿੰਗਲ ਖਾਲੀ ਕਰਕੇ ਥੋੜ੍ਹੀ ਇੱਧਰ ਵੀ ਛੋਟੀ ਹੈ। ਆਹ ਦੇਖ ਲਓ, ਪੂਰੀ ਵਧੀਆ ਮੱਕੀ, ਪੂਰੀ ਸਿਰੇ ਹੀ ਹੈ, ਹਾਈਬ੍ਰਿਡ ਬੀਜ ਹੈ ਇਹ। ਮੈਂ ਤੁਹਾਨੂੰ ਬੀਜ ਦੀ ਉਹਦੀ ਥੈਲੀ ਦੀ ਫੋਟੋ ਵੀ ਇਹ ਵਿੱਚ ਦਿਖਾਉਣਾ। ਤੇ ਹਰਿਆ ਭਰਿਆ, ਬਿਮਾਰੀ ਬਹੁਤ ਘੱਟ ਪਈ ਹੈ। ਯੂਰੀਆ ਇਹਨੂੰ ਮਾਤਰ ਹੀ ਮਤਲਬ ਵੀਹ ਤੋਂ ਪੱਚੀ ਕਿੱਲੋ ਪਿਆ ਹੋਊ, ਦੋ ਕਨਾਲਾਂ ਨੇ ਇਹ। ਆਹ ਦੇਖ ਲਓ ਜੀ, ਆਹ ਬੀਜ ਹੈ ਇਹਦਾ। ਮੈਂ ਕੋਈ ਬੀਜ ਦੀ ਮਸ਼ਹੂਰੀ ਨਹੀਂ ਕਰਦਾ, ਮੈਂ ਤਾਂ ਪਹਿਲੀ ਵਾਰੀ ਬੀਜਿਆ। ਤੇ ਉਹ ਕੱਦ ਕਾਠ ਬਹੁਤ ਚੰਗਾ, ਟਾਂਡਾ ਬਹੁਤ ਮੋਟਾ। ਬਾਕੀ ਇਹਦਾ ਹੁਣ ਪੱਕਣ ਤੇ ਦੇਖਾਂਗੇ। ਟੈਂਪਰੇਚਰ ਤਾਂ ਸਹੀ ਕਰਤਾ ਪ੍ਰਮਾਤਮਾ ਨੇ, ਠੰਡ ਹੋ ਗਈ, ਮੀਂਹ ਪੈ ਗਿਆ ਅੱਜ ਸਤਾਈ ਜੂਨ ਨੂੰ, ਲਗਭਗ ਸਾਰੇ ਪੰਜਾਬ ਵਾਂਗੂ ਹੀ ਪਿਆ। ਕੱਦ ਬਹੁਤ ਹੈ ਮੱਕੀ ਦਾ, ਵਿਚਾਲੇ ਤਾਂ ਬਿਲਕੁਲ। ਪਿਛਲੇ ਸਾਲ ਮੈਂ ਇਹ 'ਚ ਮੂੰਗੀ ਲਾਈ ਸੀ, ਐਤਕੀ ਮੂੰਗੀ ਨਹੀਂ ਲਾਈ, ਮੱਕੀ ਲਾਈ ਹੈ। ਹਾਂਜੀ, pendu food ਚੈਨਲ ਹੈ, ਫੂਡ ਜੰਕਸ਼ਨ pendu food, ਤੇ ਇਹਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤਾਂ ਕਿ ਹੌਸਲਾ ਬਣਿਆ ਰਹੇ ਹੋਰ ਵੀ ਵਧੀਆ ਵਧੀਆ ਵੀਡੀਓ ਬਣਾਉਣ ਦਾ। ਧੰਨਵਾਦ ਜੀ ਸਾਰਿਆਂ ਦਾ।